ਆਰ ਮਾਟ ਬਹੁਤ ਜੀ ਨੂੰ ਮਾਫੀ ਮੰਗਦਾ ਬਹੁਤ ਵੱਡੀ ਭੁੱਲ ਹੋ ਗਈ ਮੇਥੋਂ ਜੀ ਮੈਂ ਸ੍ਰੀ ਦੁਰਗੰਸ ਸਾਹਿਬ ਜੀ ਤੋਂ ਆਪਕੀ ਨੰਗਦਾ ਮੈਂ ਗੁਰਤੇਗ ਬਾਦਰੀ ਜੀ ਦੇ ਸਥਾਨ ਤੋਂ ਮਾਫੀ ਮੰਗਦਾ ਮੇਥੋਂ ਵੀ ਕਲੀ ਕਲੀਟ ਤੋਂ ਮਾਫੀ ਮੰਗਦਾ ਮੈਂ ਬਾਬਾ ਜੀ ਅਮਰਜੀਤ ਸਿੰਘ ਜੀ ਦਮਦਮ ਤਸਾਰਾਣਾ ਤੋਂ ਮਾਫੀ ਮੰਗਦਾ ਹਾਂ ਆ ਸਰਪੰਚ ਕੋਲ ਕੋਈ ਸਮਝੀ ਸਰਕਾਣੋਂ ਤੋਂ ਕਰ ਫੜ ਕੇ ਦੋਹਾਂ ਕਰਨ ਫੜ ਕੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਜੀ ਬਾਬਾ ਗਰਤੇਸ਼ ਸਿੰਘ ਜੀ ਖੜਿਆਲ ਵਾਲੇ ਬਾਬਾ ਸੇਰ ਸਿੰਘ ਜੀ ਨਾਨਸਰ ਸੁਨਾਮ ਵਾਲੇ ਮੈਂ ਸਾਰਿਆਂ ਤੋਂ ਸਾਰੀ ਸਮੁੱਚੀ ਜੀ ਸਾਪਾਂ ਤੋਂ ਕੋਲ ਆ ਗਿਆ ਸਾਪਾਂ ਸਾਪਾਂ ਪੰਥ ਹੋ ਗਿਆ ਮੌਨ ਜੀਤ ਹੋ ਗਿਆ ਤੇ ਇੱਕੋ ਹੀ ਵਾ ਸਾਰਾ ਕਿਸੇ ਦਾ ਨਾਮ ਨਹੀਂ ਬੱਚੇ ਤੋਂ ਹੀ ਮਨ ਬੱਚੇ ਤੋਂ ਹੀ ਮਨ ਮੈਨੂੰ ਮਾਫ਼ ਕਰਿਓ ਮਸ਼ੀਬਖਸਨਾ ਵਾਏ ਜੀ ਦਾ ਸਾਬਾ ਅਸੀਂ ਸੰਗਤ ਦਾ ਇਹ ਬੇਨਤੀ ਕਰਨਾ ਚਾਹੁੰਦੇ ਆ ਜੋ ਕਿ ਸੋਸ਼ਲ ਮੀਡੀਆ ਦੇ ਇਹਨਾਂ ਨੇ ਕੁਝ ਗਲਤ ਪਾਇਆ ਸੀ ਕੱਲ ਜਦੋਂ ਸਾਗਤ ਇਥੇ ਕੋਲ ਘਰੇ ਪਹੁੰਚੇ ਸੀ ਇਹ ਘਰ ਨਹੀਂ ਮਿਲਿਆ ਜਿਸ ਕਾਰਨ ਕਰਕੇ ਇਹਦੇ ਨਾਲ ਦੇ ਸਾਥੀਆਂ ਨੇ ਸਮਾਂ ਮੰਗਿਆ ਸੀ ਕਿ ਤੁਹਾਡੇ ਕੋਲ ਅਸੀਂ ਇਸ ਸਥਾਨ ਤੇ ਆਵਾਂਗੇ ਅੱਜ ਗੁਰਦੁਆਰਾ ਪਾਸੇ ਨਵੀਂ ਗੁਰਮਤਿ ਮਡਾਲਾ ਕੰਦਮੀ ਟਕਸਾਲ ਕਣਕੋਲ ਭੰਗਵਾ ਇੱਕੇ ਪਰਿਵਾਰ ਸਮੇਤ ਤੇ ਸੰਗਤ ਨੂੰ ਲੈ ਕੇ ਕਰਕੇ ਪਹੁੰਚੇ ਸੀ ਖਾਲਸਾ ਪੰਥ ਕੋਲ ਮਾਫੀ ਮੰਗਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਇਹਨੇ ਮਾਫੀ ਮੰਗੀ ਹੈ ਨਾ ਕਰਗੜ ਕਰਕੇ ਕੰਨ ਫੜ ਕਰਕੇ ਅੱਗੇ ਤੋਂ ਖਾਨ ਵਾਲੇ ਕੋ ਵਿਖਦੇ ਵੀ ਸਮੇਂ ਦੇ ਵਿੱਚ ਇਹੋ ਜੀ ਕੋਈ ਗਲਤੀ ਨਹੀਂ ਕਰੇਗਾ ਜੇ ਗਲਤੀ ਕਰੇਗਾ ਇਹ ਆਪਣੀ ਗਲਤੀ ਦਾ ਆਪ ਭੁਗਤਾਨ ਕਰੇਗਾ ਸਾਰਾ ਖਾਲਸਾ ਪੰਥ ਇਹਨੂੰ ਬੇਨਤੀ ਨੂੰ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮਿੰਟ ਜੁਮੇਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਸਾਨੂੰ ਬਾਬਾ ਜੀ ਨੇ ਦੱਸੀ ਆ ਬੀਬਾ ਜੀ ਨੇ ਮਾਫੀ ਆਪਦੀ ਮੰਗੀ ਆ ਖਾਲਸਾ ਪੰਥ ਤੋਂ ਮੰਗੀ ਆ ਗੁਰੂ ਗ੍ਰੰਥ ਸਾਹਿਬ ਤੋਂ ਮੰਗੀ ਆ ਮੱਤ ਨੇ ਤੇ ਇਸ ਤੋਂ ਬਾਅਦ ਇਹਨੇ ਜ਼ਿੰਮੇਵਾਰੀ ਲੱਤੀ ਆ ਵੀ ਮੈਂ ਕੋਈ ਗਲਤੀ ਨਹੀਂ ਕਰਦਾ ਤੇ ਇੱਕ ਅਸੀਂ ਥੋੜਾ ਜਿਹਾ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਕੋਈ ਇਹਦੀ ਫੇਕ ਵੀਡੀਓ ਨਾ ਪਾਇਓ ਯਾਰ ਇੱਕ ਫੇਕ ਕੋਈ ਫੋਟੋ ਫੁੱਟੋ ਨਾ ਪਾਇਓ ਇਹ ਜਦੋਂ ਖਾਲਸੇ ਗੁਰੂ ਗ੍ਰੰਥ ਸਾਹਿਬ ਲਈ ਨਮਸਤਕ ਹੋ ਗਿਆ ਇਹਦੇ ਨੂੰ ਬੱਤੀ ਕੋਈ ਜਗ੍ਹਾ ਨਹੀਂ ਹੈ ਨਾ ਜੇ ਕੋਈ ਗੱਲਬਾਤ ਕੋਈ ਕਰਨੀ ਆ ਤਾਂ ਬਾਬਾ ਜੀ ਨਾਲ ਕਰ ਸਕਦਾ ਜਾਂ ਸਾਡੇ ਨਾਲ ਕਰ ਸਕਦਾ ਤੇ ਜਿੱਥੇ ਵੀ ਕੋਈ ਇਹ ਵੀ ਮਤਲਬ ਮਾਫੀ ਨਾਲ ਉੱਪਰ ਕੁਸਹਿ ਨਹੀਂਗਾ ਤੇ ਇੰਨੀ ਬੇਨਤੀ ਕਰਦਾ ਹੋਇਆ ਬਾਈ ਗੁਰੂ ਜੀ ਕਰਦਾ ਸਾਹਿਬ ਜੀ ਬਾਈ ਗੁਰੂ ਜੀ ਬਈ ਕਿਤੇ ਉਹ ਤਾਂ ਬਣਾ 1.1 ਪਾਛਾ ਤੇ ਇਹਨੇ ਇੱਕ ਪੋਸਟ ਪਾਈ ਸੀ ਕਿ ਚਮਤਕਾਰ ਹੁੰਦਾ ਤੇ ਸਾਬ ਜਾਦੀ ਸ਼ਹੀਦ ਨਾ ਹੁੰਦੇ ਜਾਂ ਉਹ ਵਰਤਾਰਾ ਨਾ ਵਰਤਦਾ ਉਹ ਇਹਨੇ ਪਾਈ ਸੀ ਮੱਟ ਨੇ ਉਹਦੀ ਇਹਨੇ ਮੁਆਫੀ ਮੰਗ ਲਈ ਆ ਤੇ ਇਸ ਤੋਂ ਇਲਾਵਾ ਜਿਹੜੀਆਂ ਪੋਸਟਾਂ ਐਡਿਟ ਕਰਕੇ ਪਾਈਆਂ ਜਾ ਰਹੀਆਂ ਨੇ ਉਹ ਨਾ ਪਾਈਆਂ ਜਾਣ ਤੇ ਜਿਹੜੇ ਸਾਡੇ ਭਰਾ ਇਹਨੂੰ ਫੋਨ ਕਰਦੇ ਆ ਦੰਕਾਉਂਦੇ ਆ ਜਾਂ ਇਹਨੂੰ ਕੋ ਗਾਲ ਮੰਦਾ ਬੋਲਦਾ ਉਹਨਾਂ ਨੂੰ ਵੀ ਬੇਨਤੀ ਆ ਕਿ ਇਹਨੇ ਅੱਜ ਪੂਰੇ ਖਾਲਸਾ ਪੰਥ ਤੋਂ ਗੁਰੂ ਤੇਗ ਬਹਾਦਰ ਸਾਹਿਬ ਤੋਂ ਮਾਫੀ ਮੰਗੀ ਆ ਇਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਫੋਨ ਕਰਕੇ ਧਮਕੀਆਂ ਨਾ ਦਿੱਤੀ ਜਾਵੇ ਤੇ ਜਿਹੜੀਆਂ ਇਹਦੀਆਂ ਪੋਸਟਾਂ ਨੇ ਉਹਨਾਂ ਨੂੰ ਐਡਿਟ ਕਰਕੇ ਅੱਗੇ ਕੋਈ ਵੀ ਨਾ ਪਾਵੇ ਵਿਵਾਦ ਖੜਾ ਨਾ ਹੋਵੇ ਇਹਨੇ ਜੋ ਕੀਤਾ ਸੀ ਉਸ ਦੀ ਮਾਫੀ ਮੰਗ ਲਈ ਆ ਤੇ ਇਹ ਇਹ ਅਸੀਂ ਇਹਦੇ ਪਰਿਵਾਰ ਦੇ ਪਿੰਡ ਵਾਲਿਆਂ ਦੇ ਸਾਰਿਆਂ ਦੇ ਨਾਲ ਬੈਠ ਕੇ ਵਿਚਾਰ ਹੋਈ ਆ ਤੇ ਸਾਰੇ ਖਾਲਸੇ ਪੰਥ ਦਾ ਧੰਨਵਾਦ ਆ ਜੀ ਵਾਹਿਗੁਰੂ ਜੀ ਕੀ ਬੋਲੇ